ਜੀ ਅਸਲਾਮੁਆਲਿਕਮ ਜੀ ਮੈਂ ਤੁਹਾਡਾ ਆਪਣਾ ਵੀਰ ਉਮਰ ਗੁਜਰ ਤੁਹਾਡੇ ਨਾਲ ਮੇਰੇ ਨਾਲ ਗੁਜ਼ਾਰ ਭਾਈ ਔਰ ਅਮੀ ਜੀ ਅਮੀ ਜੀ ਅੱਜ ਆਪਣੇ ਧੀਆਂ ਪੁੱਤਰਾਂ ਨੂੰ ਕੀ ਪਾਗਾਮ ਦੇਣਾ ਚਾਹੋਗੇ ਤੁਸੀਂ ਬੇਟੇ ਮੈਂ ਇਹ ਪਾਗਾਮ ਦੇਣਾ ਚਾਹੁੰਗੀ ਕਿ ਅੱਜ ਨਾ ਸ਼ਿਵਰਾਤ ਆ ਜੀ ਅਮੀ ਜੀ ਤੇ ਬੱਚਿਆਂ ਆਪਣੇਆਂ ਨੂੰ ਸਾਰਿਆਂ ਨੂੰ ਨਾ ਜਿਹੜੇ ਜਿਹੜੇ ਵੀ ਸੁਣਨੇ ਵਾਲੇ ਆ ਆਪਣੇ ਬੱਚਿਆਂ ਨੂੰ ਸਮਝਾਵੋ ਕੋਈ ਪਟਾਕੇ ਉੜਾ ਪਰਾ ਨਾ ਚਲਾਉਣ ਛਰਲੀਆਂ ਪਟਾਕੇ ਅਗਾਂ ਲੱਗ ਜਾਂਦੀਆਂ ਪਟਾਕੇ ਆਪ ਨੂੰ ਵੀ ਨੁਕਸਾਨ ਕਰਦੇ ਆ ਜੀ ਜੀ ਹੱਥ ਜਲ ਜਾਂਦੇ ਆ ਜਲ ਜਾਂਦੇ ਆ ਤੇ ਨਾਲੇ ਇਹਦਾ ਪਤਾ ਤਾਂ ਨਹੀਂ ਨਾ ਹੁੰਦਾ ਕਿ ਕਿਦੋਂ ਟਾਈਮ ਨਾਲ ਚੱਲਣਾ ਲੇਟ ਚੱਲਣਾ ਹਾਂਜੀ ਤੇ ਹੁਣ ਹੈ ਵੀ ਜਦੀਦ ਬਣ ਗਏ ਨਾ ਹਾਂ ਬਹੁਤ ਬਹੁਤ ਅਮੀ ਅੱਗੇ ਤਾਂ ਹੁੰਦੇ ਸੀ ਨਾ ਕਿ ਮਾਰਚਸ ਦੀਆਂ ਤੀਲੀਆਂ ਅਸੀਂ ਭੋਰ ਕੇ ਨਾ ਹਾਂਜੀ ਵਿੱਚ ਉਹ ਉਸ ਰਾਖ ਜਿਆ ਕਰਕੇ ਨਾ ਕਿਲ ਦੇ ਨਾਲ ਹੱਥ ਕਿਲ ਦੇ ਨਾਲ ਸਰਾਖ ਕਰਕੇ ਤਾਂ ਉੱਤੇ ਹਲਕੀ ਜੀ ਥੋੜੀ ਜੀ ਮਾਰਨੀ ਪਟਾਕਾ ਇੰਨੇ ਨਾਲੇ ਖੁਸ਼ ਹੋਉਂਦੇ ਆ ਵੀ ਜਿਵੇਂ ਐਸੇ ਐਸੇ ਪਟਾਕੇ ਆ ਗਏ ਅੱਲਾ ਮਾਫੀ ਦੇਵੇ ਮੈਂ ਕਹਿੰਨਾ ਉਹ ਬਾਰਡਰ ਤੇ ਲੈ ਜਾਓ ਤੇ ਉਧਰ ਦੀ ਫੌਜ ਭੱਜੀ ਹੋਵੇ ਅਪਾ ਤਾਂ ਆਪਣੇ ਪਿੰਡੋਂ ਪਟਾਕੇ ਬਣਾਉਂਦੇ ਸੀ ਰਗੜਦੇ ਸੀ ਉਹ ਰਗਣਦੇ ਰੇ ਮਸਾਲਾ ਜਿਆ ਉਹ ਜਿਉਂ ਪਿਆ ਤੇ ਸਾਰਾ ਟੱਬਰੇ ਘਰ ਦਾ ਲੂਖ ਹੋ ਗਿਆ ਹਾਂਜੀ ਹਾਂ ਹੁਣ ਬਾਕੀ ਅੱਜ ਕੱਲ ਕਿਸੇ ਦੇ ਬੱਚਿਆਂ ਨੂੰ ਰੋਕ ਤੇ ਸਕਦੇ ਨਹੀਂ ਪਹਿਲੇ ਹੁੰਦਾ ਸੀ ਜ਼ਮਾਨੇ ਚ ਕਿਸੇ ਦੇ ਬੱਚਿਆਂ ਨੂੰ ਰੋਕ ਲੈਂਦੇ ਸੀ ਅੰਮੀ ਜੀ ਕਹਿੰਦੇ ਸੀ ਕਿ ਪੁੱਤ ਨਾ ਚਲਾਓ ਸਾਡੇ ਵਰਗਿਆਂ ਦੇ ਤਾਂ ਅਸੀਂ ਤੇ ਚਪੇੜਾਂ ਵੀ ਖਾਧੀਆਂ ਆਆਂ ਤੇ ਆ ਦੌੜ ਜਾ ਔਰ ਡੱਬੀ ਖੋਲ੍ਹ ਆਣੀ ਪਟਾਕਿਆਂ ਵਾਲੀ ਨਾ ਦੇਖਿਆ ਤੇਰੇ ਮਗਲ ਸੋਟੀ ਲੈ ਕੇ ਦਰ ਬੰਦੇ ਸੀ ਤੇ ਅੱਜਕੱਲ ਕਿਸੇ ਦੇ ਅਮੀ ਜੀ ਬੱਚੇ ਨੂੰ ਰੋਕੋਗੇ ਨਾ ਪਟਾਕਾ ਨਾ ਚਲਾ। ਪਹਿਲੀ ਤੇ ਗੱਲ ਆ ਮੋਟਰਸਾਈਕਲ ਤੇ ਕੋਈ ਆ ਰਿਹਾ ਨਾ ਤੋ ਉਹਨੇ ਜਾਣ ਬੁੱਝ ਕੇ ਉਹਦੇ ਉੱਤੇ ਸਿੱਟਣਾ ਪਵਾਉਂਦੀ ਜੇਬ ਚ ਜਾ ਪਵੇ। ਹਾਂਜੀ ਹਾਂਜੀ ਤੇ ਕੀ ਮੁੰਡਾ ਜਿਹੜਾ ਖੇਲਦਾ ਆ ਕੋਲੀ ਖੇਲਦਾ ਨਾ ਕੀ ਸਿਆਲ ਜਿਹੜਾ ਆ ਮਾਨੀ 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 ਸ਼ਾਨਾ ਸਿਆਲ ਹਾਂਜੀ ਉਹਦਾ ਭਰਾ ਛੋਟਾ ਸੀਗਾ। ਉਹ ਖੇਲਦੇ ਬੱਚੇ ਖੇਲਦੇ ਉਹਨੇ ਪਿਸਤੌਲ ਲਿਆ ਤੇ ਸਵਰਾ ਸੀ ਵਿੱਚ ਪਾਇਆ ਉਹ ਕੀ ਹੁੰਦਾ ਦਾਰੂ ਜਿਆ ਆ ਬਰੂਦ ਜਿਆ ਬਰੂਦ ਜਿਆ ਗੋਲੀ ਜਾਈ ਉਨੇ ਸਿੱਧਾ ਉਹਦੇ ਮੂੰਹ ਨੂੰ ਮਾਰਿਆ ਤੇ ਉਹਦੀ ਅੱਖ ਦੇ ਵਿੱਚ ਉਹ ਪਿਆ ਤੇ ਮਸਾਲਾ ਤੇ ਉਹ ਵਿਚਾਰੀ ਦੀ ਅੱਖ ਰਹਿ ਗਿਆ ਇੱਕ ਅੱਖ ਦਾ ਮਾਲਕ ਬਣ ਗਿਆ ਅੱਛਾ ਨਾ ਸਿਆਲ ਮੁੰਡਾ ਕਵੱਡਾ ਰਹਾ ਸਾਡਾ ਦੋਸਤ ਆ ਮੇਰਾ ਭਰਾ ਆ ਬੜਾ ਮਸ਼ਹੂਰ ਆ ਹਾਂ ਤੇ ਉਹਦੇ ਭਰਾ ਨਾ ਮਾਨੀ ਨਾਲ ਇਦਾਂ ਹੋਇਆ ਸੀ ਉਹਦੀ ਅੱਖ ਦੇ ਨਾਲ ਨਾ ਤੇ ਆਪਣੇ ਬੱਚਿਆਂ ਨੂੰ ਰੋਕੋ ਇਹ ਤਾਂ ਮਾਂ ਜੀ ਦੀ ਬਹੁਤ ਅੱਛੀ ਗੱਲ ਆ ਅੱਜ ਕੱਲ ਤੇ ਕਿਸੇ ਦੇ ਬੱਚੇ ਨੂੰ ਰੋਕੋ ਤਾਂ ਕਹਿੰਦਾ ਤੇਰੇ ਪੱਲਿਓ ਲੈਣੇ ਆ ਤੈਨੂੰ ਕੀ ਆ ਨਹੀਂ ਨਹੀਂ ਬੱਚਿਆਂ ਨੂੰ ਰੋਕੋ ਹਾਂਜੀ ਤੇ ਦੂਸਰਾ ਅੰਮੀ ਜੀ ਹੋਰ ਕੀ ਪੈਗਾਮ ਦੇਣਾ ਚਾਹੋਗੇ ਕਿ ਜਿਹੜੇ ਮਤਲਬ ਆਪਸ ਵਿੱਚ ਨਾਰਾਜ਼ ਆ ਲੜੇ ਰਹਿਣ ਨਹੀਂ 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 ਬੋ ਤੇ ਆ ਜਿਹੜੀ ਰਾਤ ਆ ਨਾ ਜੀ ਅੰਮੀ ਜੀ ਹਾਂ ਤੁਸੀਂ ਸਾਰੇ ਜਣੇ ਇੱਕ ਦੂਏ ਨਾਲ ਸੁਲਾ ਕਰੋ ਜੀ ਅੰਮੀ ਜੀ ਹਾਂ ਸਾਰੇ ਜਣੇ ਤੁਸੀਂ ਮੁਹੱਬਤ ਨਾਲ ਇੱਕ ਦੂਏ ਨਾਲ ਗਲੇ ਲੱਗੋ ਇਹ ਦਿਨ ਬਹੁਤ ਅੱਛੇ ਆ ਇਹ ਸਭਰਾਤ ਆ ਬਹੁਤ ਅੱਛੀ ਆ ਨਾਲੇ ਜਿਹੜਾ ਪਹਿਲੇ ਸੁਲਾ ਕਰਦਾ ਅੱਲਾਹ ਤਾਲਾ ਉਹਨੂੰ ਜ਼ਿਆਦਾ ਇਜਰ ਦਿੰਦਾ ਜ਼ਿਆਦਾ ਸਵਾਬ ਦਿੰਦਾ ਜੀ ਹਾਂਜੀ ਹਾਂਜੀ ਫਿਰ ਅੰਮੀ ਜੀ ਇਹ ਵੀ ਤਾਂ ਗੱਲ ਦੇਖੋ ਨਾ ਕਿ ਜਿਹੜਾ ਬੰਦਾ ਕਹਿੰਦੇ ਹੁੰਦੇ ਆ ਜੋ ਝੁੱਕ ਗਿਆ ਉਹ ਫਲ ਗਿਆ ਫਲ ਗਿਆ ਆ ਦਰਖਤ ਜਿਹੜੇ ਝੁਕੇ ਹੁੰਦੇ ਆ ਉਹਨਾਂ ਨੂੰ ਹੀ ਫਲ ਲੱਗਦੇ ਆ ਜਿਹੜੇ ਆਕੜੇ ਹੁੰਦੇ ਦਰਖਤ ਉਹਨਾਂ ਨੂੰ ਫਲ ਨਹੀਂ ਲੱਗਦੇ ਉਹਨਾਂ ਨੂੰ ਕੰਡੇ ਹੀ ਲੱਗਦੇ ਆ ਹਾਂਜੀ ਹਾਂਜੀ ਤੇ ਅਗਰ ਤੁਸੀਂ ਫਿਰ ਅਮੀ ਜੀ ਸਭ ਤੋਂ ਵੱਡੀ ਗੱਲ ਅਗਲੇ ਤੇ ਬੰਦੇ ਦੇ ਦਿਲ 'ਚ ਨਾ ਇਹ ਵੀ ਹੋਏਗਾ ਕਿ ਯਾਰ ਇਹ ਗਲਤੀ ਤਾਂ ਮੇਰੀ ਸੀਗੀ ਹੈ ਜ਼ਰੂਰੀ ਨਹੀਂ ਕਿ ਤੁਹਾਡੀ ਗਲਤੀ ਹੈ ਨਹੀਂ ਤੇ ਤੁਸੀਂ ਮਾਫੀ ਨਹੀਂ ਮੰਗਣੀ ਜਾਂ ਮਾਅਦਰਤ ਨਹੀਂ ਕਰਨੀ ਹੋ ਸਕਦਾ ਹੈ ਕਿ ਅਮੀ ਜੀ ਗਲਤੀ ਹੋਵੇ ਦੂਸਰੇ ਬੰਦੇ ਦੀ ਮੈਂ ਜਾ ਕੇ ਮਾਫੀ ਮੰਗ ਲੈਣਾ ਅੱਜ ਦਾ ਦਿਨ ਆ ਤੇ ਮੈਨੂੰ ਮਾਫ ਕਰ ਦੇ ਹੋ ਸਕਦਾ ਅਗਲੇ ਦਿਨ ਚਾ ਵੀ ਵੀ ਗਲਤੀ ਤਾਂ ਮੈਂ ਕੀਤੀ ਸੀ ਇਹ ਮੇਰੇ ਕੋਲੋਂ ਮਾਫੀ ਮੰਗਣ ਡਿਆ ਤੇ ਇੱਕ ਦੂਸਰੇ ਤੋਂ ਜਿੱਤੋ ਇਸ ਗੱਲ 'ਚ ਕਿ ਤੁਸੀਂ ਸਭ ਤੋਂ ਪਹਿਲੇ ਮਾਫੀ ਮੰਗਣੀ ਹੈ ਮਾਫੀ ਮੰਗਣੇ ਨਾ ਪਿਆਰ ਮੁਹੱਬਤ ਵਾਧਾ ਆ ਇੱਕ ਦੂਸਰੇ ਨਾਲ ਗੁੱਸਾ ਕਰਨ ਦੇ ਵਿੱਚ ਪਿਆਰ ਮੁਹੱਬਤ ਘਟਦਾ ਔਰ ਦੂਰੀਆਂ ਵਧਦੀਆਂ ਅੱਜ ਕੱਲ ਲੜਾਈਆਂ ਕਿਥੇ ਨਸਲਾਂ ਤੱਕ ਚੱਲੇ ਜਾਂਦੀਆਂ ਬੱਚਿਆਂ ਤੋਂ ਛੋਟਿਆਂ ਤੋਂ ਨਿੱਕੇ ਨਿਆਣਿਆਂ ਤੋਂ ਔਰ ਅੱਜ ਦਾ ਦਿਨ ਇੱਕ ਬਹੁਤ پاک ਦਿਨ ਹੈਗਾ ਤੇ ਇਸ ਦੇ ਹਵਾਲੇ ਦੇ ਨਾਲ ਮਾਂ ਜੀ ਦੀ ਗੱਲ ਬਿਲਕੁਲ ਸਹੀ ਹੈ ਕਿ ਇੱਕ ਤਾਂ ਨਿਆਣਿਆਂ ਆਪਣੇ ਨੂੰ ਰੋਕੋ ਕਿ ਇਹ ਸ਼ਬਰਾਤ ਤੇ ਛੁਰਲੀਆਂ ਪਟਾਕੇ ਆ ਸਾਰਾ ਕੁਝ ਨਾ ਬੰਦ ਕਰਕੇ ਬਜਾਏ ਇਸ ਦੇ ਇਹੇ ਕਰਨ ਤੇ ਮਸਜਿਦਾਂ ਚ ਕਿਉਂ ਨਹੀਂ ਜਾਂਦੇ ਹੈਗੇ ਅੱਛਾ ਫਿਰ ਅਮੇ ਜੀ ਮਸਜਿਦਾਂ ਚ ਜਾ ਕੇ ਵੀ ਇਹਨਾਂ ਨੇ ਜਿਹੜਾ ਨਾ ਜਿਹੜਾ ਉੱਥੇ ਕੰਮ ਕਰਨਾ ਉਹ ਵੀ ਤੁਹਾਨੂੰ ਪਤਾ ਸ਼ੈਤਾਨੀ ਕੰਮ ਸ਼ੈਤਾਨੀ ਕੰਮ ਉੱਥੇ ਜਾ ਕੇ ਮਤਲਬ ਕਿ ਇਧਰ ਨੂੰ ਦੌੜ ਗਏ ਇਧਰ ਨੂੰ ਭੱਜ ਗਏ ਉੱਥੇ ਨਮਾਜ਼ੀਆਂ ਦੇ ਪਿੱਛੇ ਪਟਾਕੇ ਛੱਡ ਵੈਸੇ ਇੱਕ ਗੱਲ ਸੀ ਕਿ ਕੋਈ ਬਜ਼ੁਰਗ ਸੀ ਉਹ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਆ ਜਿਹੜਾ ਮਸਜਿਦਾਂ ਦੇ ਨਮਾਜ਼ ਪੜਦੇ ਹੋયા ਆ ਪਿੱਛੇ ਨਿਆਣਿਆਂ ਦਾ ਸ਼ੋਰ ਹੁੰਦਾ ਆ ਕਦੀ ਉਹਦੇ 'ਚ ਪੇੜ ਮਾਰਦੀ ਕਦੀ ਉਹਦੇ 'ਚ ਪੇੜ ਮਾਰਦੀ ਜਦੋਂ ਤੱਕ ਇਹ ਹੈਗਾ ਨਾ ਉਦੋਂ ਤੱਕ ਤੇ ਸਮਝ ਲੋ ਕਿ ਸਾਡਾ ਇਸਲਾਮ ਉੱਪਰੇ ਜਾ ਰਿਹਾ ਆ ਉੱਪਰੇ ਜਾ ਰਿਹਾ ਹਾਂਜੀ ਤੇ ਉਹ ਬਿਹਤਰੀਨ ਗੱਲ ਆ ਕਿਉਂਕਿ ਬੱਚੇ ਮਸਜਿਦ ਜਾਊਗੇ ਤਾਂ ਨਮਾਜ਼ ਸਿੱਖੂਗੇ ਨਾ ਬੱਚਿਆਂ ਨੇ ਤਾਂ ਬੱਚਿਆਂ ਵਾਲੀ ਗੱਲ ਕਰਨੀ ਹਾਂਜੀ ਤੇ ਦੂਸਰੇ ਅੱਗੇ ਵੀ ਰਿਕਵੈਸਟ ਆ ਕਿ ਅਗਰ ਬੱਚੇ ਮਸਜਿਦਾਂ 'ਚ ਆਉਂਦੇ ਆ ਨਾ ਤਾਂ ਉਹਨਾਂ ਨੂੰ ਕੱਢੋ ਨਾ ਫੜ ਕੇ ਉਹਨਾਂ ਨੂੰ ਸ਼ਰਾਰਤਾਂ ਕਰਨ ਦਿਓ ਹਾਂਜੀ ਆਸਾ ਆਸਾ ਬੱਚਾ ਦੇਖਦਾ ਮਤਿਆਂ ਨੂੰ ਚੀਜ਼ ਦਵੋ ਖਾਣੇ ਨੂੰ ਮਸਜਿਦ ਦੇ ਵਿੱਚ ਆਵੋ ਵੀ ਤੁਹਾਨੂੰ ਚੀਜ਼ ਦਿੰਨੇ ਆ ਉਹਨੂੰ ਪਿਆਰ ਨਾਲ ਮੁਹੱਬਤ ਨਾਲ ਕੋਲ ਬਿਠਾ ਲਓ ਨਾਲੇ ਬੱਚਿਆਂ ਦਾ ਤੇ ਕੰਮ ਹੈ ਜੇ ਬੱਚਾ ਨੂੰ ਤੁਸੀਂ ਛੇੜੂਗੇ ਤੰਗ ਹੋਵੋਗੇ ਰੇਸ ਹੋਵੋਗੇ ਜਿਹਨੂੰ ਰੇਸ ਹੋਣਾ ਕਹਿੰਦਾ ਬੱਚੇ ਜ਼ਿਆਦਾ ਸ਼ੈਤਾਨੀ ਕਰੋਗੇ ਆ ਹੁੰਦਾ ਸੀ ਨਾ ਕਿ ਕਈ ਸਾਡੇ ਪਿੰਡ ਦੇ ਵਿੱਚ ਹੁੰਦੇ ਸੀ ਤੇ ਉਹ ਚਾਚਾ ਅਰਸ਼ਾਦ ਉਹਨੂੰ ਕਹਿੰਦੇ ਹੁੰਦੇ ਸ਼ਾਦ ਤੇ ਉਹਨੂੰ ਲਾਡੋ ਲਾਡੋ ਕਹਿ ਕੇ ਨਿਆਣਿਆਂ ਨੇ ਛੇੜਨਾ ਉਹਨੇ ਹੋਰ ਗੁੱਸਾ ਕਰਨਾ ਉਹ ਅਗਰ ਉਹ ਨਾ ਗੁੱਸਾ ਕਰਦਾ ਤੇ ਨਿਆਣੇ ਨਿਆਣੇ ਜੇ ਤੁਸੀਂ ਕਿਸੇ ਦਾ ਪਿਆਰ ਹੋਣਾ ਮੰਮੀ ਜੀ ਤੁਸੀਂ ਆ ਨਾ ਨਿਆਣਿਆਂ ਦੇ ਸਿਰ ਤੇ ਹੱਥ ਰੱਖ ਕੇ ਲੰਘਦੇ ਆ ਪਿਆਰ ਦੇ ਕੇ ਲੰਘਦੇ ਆ ਉਹ ਨਿਆਣੇ ਤੁਹਾਡਾ ਖਿਆਲ ਕਰਦੇ ਆ ਖਿਆਲ ਕਰਦੇ ਹਾਂਜੀ ਅੱਲਾ ਬਖਸ਼ ਸਾਹਿਬ ਹੁੰਦੇ ਸੀਗੇ ਤੇ ਉਹ ਅਹਲੇ ਹਦੀਸ ਸੀਗੇ ਭਾਬੀ ਸੀ ਲੇਕਿਨ ਸੁੰਨਿਆ ਦੇ ਨਿਆਣੇ ਨੇ ਵੀ ਬਾਬਾ ਜੀ ਸਾਨੂੰ ਪਿਆਰ ਦਿਓ ਹਾਜੀ ਸਾਹਿਬ ਸਾਨੂੰ ਪਿਆਰ ਦਿਓ ਉਹਨਾਂ ਨੇ ਜੇਬ ਚ ਮੱਛੀਆਂ ਪਾਈਆਂ ਹੋਣੀਆਂ ਤੇ ਬੱਚੇ ਦੇ ਇੱਕ ਇੱਕ ਦੇ ਹੱਥ ਦੇ ਵਿੱਚ ਤੇ ਇਸ ਤਰੀਕੇ ਨਾਲ ਹੱਥ ਸਿਰ ਦੇ ਉੱਤੇ ਕਰਨ ਇਹ ਪਿਆਰ ਵਧਾਉਣ ਦਾ ਤਰੀਕਾ ਸੀ ਉਹਨਾਂ ਨਾ ਸ਼ਰਾਰਤਾਂ ਦਾ ਨਹੀਂ ਸੀ ਨਾ ਬੱਚੇ ਕਰਦੇ ਆਗੇ ਹਾਜੀ ਸਾਹਿਬ ਅਸਲਾਮੁਅਲੈਕ ਹਾਜੀ ਸਾਹਿਬ ਅਸਲਾਮੁਅਲੈਕ ਤੇ ਗੱਲ ਇਹ ਆ ਕਿ ਸਾਨੂੰ ਵੀ ਲੋਕਾਂ ਨੂੰ ਚਾਹੀਦਾ ਖਾਸ ਤੌਰ ਤੇ ਜਿਹੜੀ ਸਾਡੀ ਜਵਾਨ ਤਬਕਾ ਆ ਕੇ ਬੱਚਿਆਂ ਨੂੰ ਆਪਣੇ ਧੀਆਂ ਪੁੱਤਰਾਂ ਨੂੰ ਸਿਖਾਓ ਕਿ ਬਜ਼ੁਰਗਾਂ ਦੀ ਇੱਜ਼ਤ ਕਿਦਾਂ ਕਰਨੀ ਆ ਬਿਲਕੁਲ ਤੇ ਖਾਸ ਤੌਰ ਤੇ ਇਹ ਸ਼ਰਾਬ ਹਾਂ ਸ਼ਰਾਬਾ ਦਾ ਜਿਹੜਾ ਜੀ ਇਹਦੇ ਬਾਰੇ ਚ ਤੇ ਖਾਸ ਤੌਰ ਤੇ ਤੁਸੀਂ ਖਿਆਲ ਰੱਖੋ ਕਿ ਬਜ਼ੁਰਗ ਵਿਚਾਰੇ ਮਸਜਿਦਾਂ ਚ ਓਖੇ ਓਖੇ ਵੀ ਜਾਂਦੇ ਆ ਉਹਨਾਂ ਦੇ ਕਿਤੇ ਜੇਬ ਚ ਪਟਾਕਾ ਪੈ ਗਿਆ ਉਹਨਾਂ ਦੇ ਪੈਰ ਥੱਲੇ ਆ ਗਿਆ ਬਜ਼ੁਰਗ ਬੰਦੇ ਦੇ ਪੈਰ ਥੱਲੇ ਅਗਰ ਪਟਾਕਾ ਆ ਜਾਂਦਾ ਉਹਦਾ ਪੈਰ ਜਲ ਜਾਂਦਾ ਠੀਕ ਹੀ ਨਹੀਂ ਹੋਣਾ ਹੈਗਾ ਹਾਂਜੀ ਨਾਲੇ ਕੋਈ ਬਜ਼ੁਰਗ ਨਾ ਹਾੜ ਦੇ ਮਰੀਜ਼ ਹੁੰਦੇ ਆ ਉਹ ਨਹੀਂ برداشت ਕਰਦੇ ਨਹੀਂ برداشت ਕਰਦੇ ਬੜੀ ਹੁੰਦੀ ਪਟਾਕੇ ਦੀ ਹਾਂਜੀ ਫਿਰ ਕਿਹ ਜਾਂਦੇ ਸਿੱਧਾ ਹੁਣ ਤਾਂ ਘਰਾਂ ਚ ਸਿੱਟਣ ਲੱਗ ਗਏ ਹਾਂ ਇੱਕ ਛੋਟਾ ਜਿਹਾ ਬੱਚਾ ਉਹਦੀ ਦਾਦੀ ਪਈ ਉਹਨੇ ਪਟਾਕਾ ਉਹਦੇ ਮੰਜੇ ਦੇ ਥੱਲੇ ਚਲਾਤਾ ਓਏ ਹੋਏ ਉਹ ਕਰਿਆ ਜਲ ਗਈ ਉਹ ਜਾ ਕੇ ਬੱਚ ਗਈ ਫਿਰ ਵੀ ਜਦੋਂ ਇਹ ਤੇ ਸ਼ੂਗਰ ਨਹੀਂ ਨਾ ਹੈਗਾ ਫਿਰ ਨਿਆਣੇ ਨੂੰ ਇਹੀ ਤਾਂ ਨਹੀਂ ਨਾ ਹਟ ਜੋ ਹਟ ਜੋ ਹਟ ਜੋ ਹਟ ਜੋ ਨਹੀਂ ਨਾ ਲਾਵੋ ਦੋ ਦੋ ਇੱਕ ਆਪ ਆਪਣੇ ਆਪਣੇ ਦੇ ਕਿਸੇ ਦੇ ਨਾ ਲਾਓ ਭਾਈ ਕਿਸੇ ਦੇ ਲਾ ਕੇ ਤਾਂ ਮੁੜ ਕੇ ਜਾਣ ਕਿੱਥੋਂ ਛਡਾਣੀ ਆ دوسری ਗੱਲ دوسری ਗੱਲ ਇਹ ਵੀ ਆ ਕਿ ਬੱਚੇ ਨੂੰ ਤੁਸੀਂ ਜ਼ਿਆਦਾ ਸਖਤੀ ਨਾ ਦਿਵੋ ਬੱਚੇ ਨੂੰ ਪਿਆਰ ਦੇ ਲਾਓ ਕਿ ਪੁੱਤ ਤੁਸੀਂ ਇਹ ਕੰਮ ਨਹੀਂ ਕਰਨਾ ਜਿੰਨਾ ਵੀ ਤੁਸੀਂ ਪਿਆਰ ਜਿਹੜਾ ਚੀਜ਼ ਵੰਡਣੇ ਨਾਲੋਂ ਜਿਹੜਾ اخلاق ਵੰਡੋ ਹਾਏ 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 ਹਾਂ ਬੱਚਿਆਂ ਨੂੰ ਪਿਆਰ ਵੰਡੋ اخلاق ਵੰਡੋ ਵਾ ਵਾ ਮਾਂ ਦੀ ਗੱਲ ਕੀਤੀ ਹੋਰ ਵੀ ਪਟਾਕੇ ਬੱਚੇ ਮਾਰਦੇ ਆ ਨਾ ਜਿਸ ਵੇਲੇ ਪਟਾਕੇ ਚਲਾਉਂਦੇ ਆ ਤੇ ਕੋਈ ਤੁਰਾ ਜਾਂਦਾ ਉਹਨੂੰ ਦਬਕਾ ਨਾ ਮਾਰੋ ਹਾਂਜੀ ਉਹਨਾਂ ਨੂੰ ਪਿਆਰ ਨਾਲ ਗਲੇ ਤੇ ਲਾ ਕੇ ਗੱਲ ਦੇ ਨਾਲ ਨਾ ਮੇਰਾ ਪੁੱਤ ਉਹ ਤੇ ਅੱਲਾ ਦੇ ਹਿਲਾਇਆ ਸੁਭਾਨ ਅੱਲਾ ਹੈ ਗਨਾਹ ਹੋਗਾ ਨਾ ਮੇਰਾ ਪੁੱਤ ਤੁਸੀਂ ਪਟਾਕੇ ਨਾ ਚਲਾਵੋ ਜਿੰਨੀ ਵੀ ਮੁਹੱਬਤ ਹੁੰਦੀ ਬੱਚਿਆਂ ਦੇ ਨਾਲ ਕਰੋ ਪਿਆਰ ਨਾਲ ਠਾਹੋ ਉਹਨੂੰ ਦਬਕਾ ਨਾ ਮਾਰੋ ਬੇਸ਼ੱਕ ਪਿਆਰ ਨਾਲ ਬਿਲਕੁਲ ਅੰਮੀ ਜੀ ਕਹਿੰਦੇ ਹੁੰਦੇ ਸੀ ਅਸੀਂ ਕੋਈ ਸ਼ਰਾਦਤ ਕਰਨੀ ਨਾ ਤੇ ਤੁਸੀਂ ਕਹਿਣਾ ਉਹ ਤਾਂ ਅੱਲਾ ਤਾਲਾ ਨੇ ਤਤੀਆਂ ਸਿੱਖਾਂ ਕਰਕੇ ਲਾਣੀਆਂ ਹਾਂਜੀ ਹਾਂਜੀ ਉਹ ਸਾਨੂੰ ਇੱਕ ਅੱਲਾ ਤਾਲਾ ਦਾ ਡਰ ਹੁੰਦਾ ਸੀ ਔਰ ਅੱਲਾ ਰੱਖੇ ਔਰ ਅੱਲਾਹ ਤਾਲਾ ਦਾ ਡਰ ਹੋਣਾ ਚਾਹੀਦਾ ਦਿਲ ਦੇ ਵਿੱਚ ਜਦੋਂ ਤੁਸੀਂ ਅੱਲਾਹ ਤਾਲਾ ਦੇ ਬਾਰੇ ਦੱਸਣਾ ਹੀ ਨਹੀਂ ਉਹਨਾਂ ਨੂੰ ਅੱਲਾਹ ਤਾਲਾ ਨੂੰ ਡਰਾਉਣਾ ਹੀ ਨਹੀਂ ਕਿ ਅੱਲਾਹ ਤਾਲਾ ਨਾਰਾਜ਼ ਹੋ ਜਾਏਗਾ कहने ना मामा नाराज हो जाएगी बाबा नाराज हो जाएंगे प्लीज ऐसे ना तुम्हारे बाबा नाराज हो जाएंगे तो उ कहो ना कि पुत्र इस तरह ना करो अल्लाह ताला नाराज हो जाए पुत्र अल्लाह ताला नाराज हो गए तो फिर बड़ा मुश्किल हो जाएगा चीजा आला तलाओ भी और ये भी दसो के सारियां चीजा सारिया नेमता आ जेडे खे सारिया चीजा अल्लाह तलाजी करोगे ना वो तो ज्यादा अल्लाह तला दूगा ਜਦੋਂ ਤੁਸੀਂ ਬੱਚੇ ਨੂੰ ਲਾਲਚ ਦੇ ਕੇ ਵੀ ਔਰ ਡਰਾ ਕੇ ਵੀ ਇਸਲਾਮਾਂ ਲੈ ਕੇ ਆਉਂਗੇ ਉਹੀ ਬੱਚਾ ਜਿਹੜਾ ਨਾ ਤੁਹਾਡਾ ਦੀਨਦਾਰ ਹੋ ਜਾਏਗਾ ਦੀਨ ਦੇ ਕਰੀਬ ਹੋ ਜਾਏਗਾ ਨਮਾਜ਼ਾਂ ਵੀ ਪੜ੍ਹੇਗਾ ਔਰ ਬਜ਼ੁਰਗਾਂ ਦੀ ਵੀ ਇੱਜ਼ਤ ਕਰੇਗਾ ਤੇ ਪਹਿਲੇ ਲੇਕਿਨ ਸਭ ਤੋਂ ਪਹਿਲੀ ਸ਼ਰਤ ਆ ਕਿ ਅਸੀਂ ਆਪ ਕਿੰਨੀ ਬਜ਼ੁਰਗਾਂ ਦੀ ਇੱਜ਼ਤ ਕਰਦੇ ਹਾਂ ਅਸੀਂ ਆਪ ਬਜ਼ੁਰਗਾਂ ਨੂੰ ਹਾਂ ਕੀ ਆ ਕਹਿ ਕੇ ਬੋਲਣਾ ਤੇ ਬੱਚਿਆਂ ਨੂੰ ਕਹਿਣਾ ਓਏ ਆਪ ਦਾਦਾ ਆਬੂ ਦੇ ਸਾਹਮਣੇ ਕੈਸੇ ਬਾਤ ਕਰ ਰਹੇ ਆਂ ਆਪ ਕੋਈ ਸ਼ਰਮ ਨਹੀਂ ਆਉਂਦੀ ਤੂੰ ਬੱਚੇ ਨੇ ਵੀ ਤਾਂ ਉਦਾਂ ਹੀ ਬੋਲਣਾ ਜੋ ਦੇਖਣਾ ਉਹੀ ਬੋਲਣਾ ਪਹਿਲੇ ਆਪਣੇ ਆਪ ਨੂੰ ਠੀਕ ਕਰੋ ਫਿਰ ਬੱਚੇ ਖੁਦ-ਬਖੁਦ ਠੀਕ ਹੋ ਜਾਣਗੇ ਇਹ ਪੁੱਤ ਇੱਕ ਜਗਾ ਆ ਉਹਦੇ ਫਿਰ ਬੱਟੇ ਮਾਰੀ ਜਾਣੇ ਮਾਰੀ ਜਾਣੇ ਉਹਨੇ ਪੱਥਰ ਹੀ ਮਾਰਨਾ ਜੀ ਅਮੇ ਜੀ ਬੱਚਿਆਂ ਨੂੰ ਜਿੰਨਾ ਦਬਕਣਾ ਜਿੰਨਾ ਦਬਕਣਾ ਉਹਨਾਂ ਬੱਚਿਆਂ ਨੇ ਦਿਲਿਆ ਇਹ ਬੱਚੇ ਤਾਂ ਤੁਹਾਨੂੰ ਹਾਂ ਇਹਨਾਂ ਜਿੱਧਰੋਂ ਰੋਕਣਾ ਇਹਨਾਂ ਨੇ ਉਧਰ ਹੀ ਜਾਣਾ ਹੈ ਪਿਆਰ ਨਾਲ ਆਪਣੇ ਆਪਣੇ ਨਾਲ ਦੇ ਬੱਚੇ ਬਣਾਵੋ ਜਿਸ ਤਰੀਕੇ ਨਾਲ ਵੀ ਬਣਦੇ ਆ ਪਿਆਰ ਨਾਲ ਉਹਨਾਂ ਨੂੰ ਲਾਵੋ ਬੇਸ਼ੱਕ ਜੀ ਬੇਸ਼ੱਕ ਹਾਂ ਤੇ ਅੱਜ ਰਾਤ ਬੜੀ ਅੱਛੀ ਆ ਇਹ ਉਹਨਾਂ ਨੂੰ ਨਾਲ ਲੈ ਕੇ ਜਾਇਓ ਆਪੋ ਤੇ ਅਸੀਂ ਮਸਜਿਦ ਨੂੰ ਜਾਣਾ ਹਾਏ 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 ਕੀ ਵਕਤ ਹੁੰਦਾ ਸੀ ਅੰਮੀ ਜੀ ਬਜ਼ੁਰਗਾਂ ਦੇ ਨਾਲ ਬੱਚਿਆਂ ਨੇ ਚਿੱਟੇ ਕੱਪੜੇ ਪਾ ਕੇ ਜੁੱਤੀ ਪਾ ਕੇ ਟੋਪੀ ਲੈ ਕੇ ਤੇ ਮੰਚਦਾਂ ਦੇ ਵਿੱਚ ਜਾਣਾ ਤੇ ਉਹ ਬਜ਼ੁਰਗਾਂ ਦੇ ਨਾਲ ਪਿਆਰ ਸੀ ਫਿਰ ਮਤਲਬ ਇਦਾਂ ਹੁੰਦਾ ਸੀ ਕਿ ਜੇ ਬਜ਼ੁਰਗਾਂ ਦੇ 사이ਟੇ ਚ ਗਇਆ ਤੇ ਉਹ ਸਿਰ ਲਾ ਕੇ ਤੇ ਇਦਾਂ ਕਰਕੇ ਤੇ ਇੱਧਰ ਉੱਧਰ ਦੇਖਣਾ ਕਿ ਉੱਠਣਾ ਕਿ ਉਹ ਜਿਹੜਾ ਸਕੂਨ ਦੇਖ ਕੇ ਮਿਲਦਾ ਹੁੰਦਾ ਸੀ ਨਾ ਹਾਂਜੀ ਉਹ ਕੀ ਬਾਤ ਹੈ ਉਹ ਬਹੁਤ ਸਵੇਰ ਦੇ ਟਾਈਮ ਅਜ਼ਾਨਾ ਦੇ ਟਾਈਮ ਉੱਠਣਾ बेटा देखो वो तुम्हारी दादी अमां कैसे नमाज पढ़ रही है कि, ए, बेटा देखो वो दू दादाबू आपके मस्जिद जा रहे हैं जाओ मस्जिद साध जाओ तो मतलब ए चीज होंगी छोटी जी तस्वीर हाथ जो बच्चा ਇਹ ਮਤਲਬ ਇੱਕ ਇਸ ਚੀਜ਼ ਦੀ ਚਾਸ ਲਾਵੇ ਯਾਰ ਮੇਰੇ ਹੱਥਾਂ 'ਚ ਤਸਬੀਹ ਆ ਸਿਰ 'ਤੇ ਟੋਪੀ ਆ ਚਿੱਟੇ ਕੱਪੜੇ ਆ ਤੇ ਮੈਂ ਦਾਦਾ ਬੂਨਾ ਨਮਾਜ਼ ਪੜਨ ਜਾਂਦਾ ਇੱਕ ਬੇਟਾ ਇੱਕ ਬੱਚਾ ਜਾਂਦਾ ਹੈ ਨਾ ਜਿਸ ਵਕਤ ਇੱਕ ਬੰਦਾ ਜਾਂਦਾ ਨਮਾਜ਼ ਪੜਨ ਕੋਈ ਬਾਬਾ ਜੀ ਬਜ਼ੁਰਗ ਜਾਂਦੇ ਆ ਦੂਸਰਿਆਂ ਨੂੰ ਨਾਲ ਲੈ ਕੇ ਜਾਂਦੇ ਆਓ ਬੇਟਾ ਚੱਲੀਏ ਛੋਟੇ ਛੜੇ ਬੱਚੇ ਵੀ ਉਧਰ ਉਧਰ ਤੁਰੇ ਫਿਰਦੇ ਨਾਲ ਜਾਂਦੇ ਆ ਬੜੇ ਮਾਂ-ਬਾਪ ਕਹਿੰਦੇ ਜਲਦੀ ਜਾਓ ਬਾਬਾ ਜੀ ਗਏ ਆ ਜੀ ਮੈਂ ਦੇਖੇ ਮਸਜਿਦ ਦੇ ਵਿੱਚ ਕੌਣ ਪਹਿਲਾਂ ਵੱੜਦਾ ਆ ਫਿਰ ਅਮਜੀ ਇੱਕ ਹੋਰ ਵੀ ਫਾਇਦਾ ਹੋ ਜਾਂਦਾ ਨਾ ਬਜ਼ੁਰਗ ਜਿਹੜੇ ਵਿਚਾਰਿਆਂ ਨੇ ਕਿਤੇ ਨੇਰੇ ਦੇ ਵਿੱਚ ਸ਼ਾਦੀ ਟਾਈਮ ਕਿਤੇ ਤੱਕਾ ਠੇਡਾ ਕੁਟੁੰਡਾ ਵੱਜ ਜਾਂਦਾ ਉਹ ਬੱਚਾ ਨਾਲ ਉਹਨੂੰ ਫੜ ਕੇ ਲੈ ਜਾਏਗਾ ਬਜ਼ੁਰਗਾਂ ਨੂੰ ਨਾਲ ਫੜ ਕੇ ਲੈ ਆਏਗਾ ਇੱਕ ਤੇ ਤੁਹਾਡੇ ਬਜ਼ੁਰਗ ਅਗਰ ਡਿੱਗ ਜਾਂਦੇ ਆ ਕਿਤੇ ਸੱਟ ਚੋਟ ਲੱਗ ਜਾਂਦੀ ਚਲੋ ਨਹੀਂ ਸਾਡੇ ਲੋਕਾਂ ਨੂੰ ਸਾਨੂੰ ਮੇਰੇ ਵਰਗਿਆਂ ਨੂੰ ਸ਼ਰਮ ਹੀ ਆ ਕੇ ਬਜ਼ੁਰਗਾਂ ਦੀ ਨਹੀਂ ਖਿਆਲ ਕਰਨਾ ਫਿਰ ਉਹਨਾਂ ਨੂੰ ਚੱਕਣਾ ਵੀ ਤੇ ਮੁਸੀਬਤ ਹੀ ਆ ਨਾ ਚਲੋ ਇਸ ਮੁਸੀਬਤ ਤੋਂ ਹੀ ਬਚ ਜਾਓ ਜੇ ਤੁਸੀਂ ਇਹ ਸਮਝਦੇ ਕਿ ਬਜ਼ੁਰਗਾਂ ਨੂੰ ਚ ਫੇਰ ਜੂ ਕਹਿਣਾ ਉਹ ਬਾਬਾ ਨੇ ਸਾਡੇ ਵਾਸਤੇ ਪਤਾ ਨਹੀਂ ਬਾਬਾ ਤੇ ਮਰਦਾ ਵੀ ਨਹੀਂ ਹੈਗਾ ਤੇ ਜੇ ਤੁਸੀਂ ਬਾਬੇ ਦੀ ਜ਼ਿੰਦਗੀ ਵਧਾ ਲਓ ਜੇ ਬਾਬੇ ਨੇ ਚੌਥੇ ਦਿਨ ਮਰਨਾ ਹੈ ਉਹ ਵਿਚਾਰੇ ਨੂੰ ਤੁਸੀਂ ਉਹਦੀ ਜ਼ਿੰਦਗੀ ਇੰਨੀ ਵਧਾਓ ਕਿ ਵਿਚਾਰਾ ਚੱਲਦਾ ਫਿਰਦਾ ਦੁਆਵਾਂ ਦਿੰਦਾ ਤੁਹਾਨੂੰ ਅੱਲਾਹ ਤਾਲਾ ਆਪਣੇ ਕੋਲ ਲੈ ਜਾਵੇ ਤਾਂ ਕਿ ਤੁਹਾਡੇ ਤੇ ਬੋਝ ਵੀ ਨਾ ਹੋਵੇ ਔਰ ਜਿਹੜੀ ਤੁਸੀਂ ਖਿਦਮਤ ਕਰਨੀ ਹੈ ਕੱਲ ਨੂੰ ਤੁਹਾਡੀ ਵੀ ਟਾਈਮ ਆਣਾ ਤੁਹਾਡੇ ਬੱਚੇ ਵੀ ਖਿਦਮਤ ਕਰਨਗੇ ਬੱਚੇ ਸਿਆਣੇ ਬੰਦੇ ਦੇ ਕੋਲ ਤੁਰੇ ਜਾਂਦੇ ਕੋਲ ਜਾਣ ਜਾ ਕੇ ਬਾਬਾ ਜੀ ਦੁਆ ਮੰਗੋ ਬਾਬਾ ਜੀ ਘਰ ਲੈ ਅੱਲਾ ਨੇ ਮਨਜ਼ੂਰ ਕਰ ਲੈਣੀ ਆ ਪੁੱਤ ਸਾਡੀ ਦੁਆ ਮਨਜ਼ੂਰ ਕਰ ਲੈਣੀ ਆ ਅੰਮੀ ਜੀ ਪਹਿਲੇ ਵਕਤਾਂ ਦੇ ਵਿੱਚ ਗੁਲਜ਼ਾਰ ਭਾਈ ਪਹਿਲੇ ਵਕਤਾਂ 'ਚ ਹੁੰਦਾ ਸੀ ਕਿ ਕਹਾਣੀਆਂ ਦੇ ਵਿੱਚ ਲਿਖਿਆ ਹੁੰਦਾ ਸੀ ਇੱਕ ਜ਼ੈਇਫ ਆਦਮੀ ਜਾ ਰਿਹਾ ਥਾ ਲੜਕੇ ਨੇ ਪਕੜਾ ਉਸੇ ਸੜਕ ਕ੍ਰਾਸ ਕਰਾਈ ਜ਼ੈਇਫ ਆਦਮੀ ਨੇ ਪਿਆਰ ਦਿਆ ਔਰ ਬਹੁਤ ਸਾਰੀ ਦੁਆਇਆਂ ਦੀ ਇਸ ਤਰ੍ਹਾਂ ਦਾ ਸਬਕ ਵੀ ਕੋਈ ਨਹੀਂ ਰਿਹਾ ਅਸੀਂ ਸਿਖਾਉਂਦੇ ਸੀ ਨਾ ਦੱਸਦੇ ਜੇ ਮੁੰਡਾ ਜੀਪੋ ਗਰੀਬ ਸੋ ਹੁਣ ਸਬਕਾਂ ਦੇ ਵਿੱਚ ਵੀ ਉਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ ਆਪਣੇ ਆਪਣੇ ਜੋ ਦਿਲ ਕਰਦਾ ਵਿੱਚ ਪਾਈ ਫਿਰਦੇ ਆ ਤੇ ਇਹ ਚੀਜ਼ਾਂ ਵਿੱਚ ਪਾਣੀ ਆ ਚਾਹੀਦੀਆਂ ਪਹਿਲੇ ਸਾਡੇ ਸਬਕ ਹੁੰਦਾ ਸੀ ਕਿਤਾਬ ਦਾ ਪਹਿਲੀ ਕਿਤਾਬ ਦਾ ਹੀ ਹਮਾਰੇ ਪਿਆਰੇ نبی حضرت محمد صلی اللہ تعالی علیہ وسلم اچھا ਫਿਰ ਇਹ ਤੋਂ ਮੈਨੂੰ ਯਾਦ ਆ ਗਿਆ ਜਦੋਂ ਕਹਿਣਾ ਨਾ حضرت محمد ਦੇ ਨਾਲ ਹੀ ਨਿੱਕੇ ਨਿੱਕੇ ਬੱਚਿਆਂ ਨੇ ਇਸ ਤਰ੍ਹਾਂ ਕਰਕੇ ਸੱਲ੍ਲਾਹੁ ਅਲੈਹ ਵਾਲਿ ਸਲਤ ਆਪਣੇ ਅੰਗੂਠੇ ਚੁੰਮਦੇ ਆਖਣ ਲੱਗਾ ਲੋ ਕਿੰਨੇ ਸੋਹਣੇ ਲੱਗਦੇ ਹੁੰਦੇ ਸੀ ਹੁਣ ਸਬਕ ਵੀ ਖਤਮ ਕਰ ਦਿੱਤੇ ਤੇ ਦੂਸਰੀ ਗੱਲ ਇਹ ਆ ਕਿ ਮਾਵਾਂ ਜਿਹੜੀਆਂ ਨਾ ਬੱਚਿਆਂ ਨੂੰ ਬਾਪ ਤਾਂ ਬਾਹਰ ਹੁੰਦੇ ਆ ਨਾ ਮਾਂ ਦਾ ਹੱਕ ਆ ਕਿ ਆਪਣੀ ਗੋਦ ਵਿੱਚ ਜਿਹੜੇ ਬੱਚਾ ਹੁੰਦਾ ਹੈ ਨਾ ਉਹਨੂੰ ਸਮਝਾਵੇ ਅਖੇ ਘਰ ਦਾ ਭਾਗ ਪੁੱਤ ਬਨੇਰੇ ਤੇ ਦਿਸਮੰਦਾ ਆ ਜੇ ਦੀ ਮਾਂ ਅੱਛੀ ਹੋਊਗੀ ਉਹ ਆਪਣੇ ਬੱਚੇ ਨੂੰ ਤਾਲੀਮ ਦੇਊਗੀ ਬਾਤ ਨੂੰ ਕਹੂਗੀ ਤੁਹਾਡੇ ਬਾਬਾ ਨੇ ਆ ਜਾਣਾ ਹੈ ਤੁਹਾਡੇ ਬਾਬਾ ਜੀ ਨੇ ਆ ਜਾਣਾ ਹੈ ਤੇ ਤੁਸੀਂ ਨਾ ਖਮੂਸ਼ ਰਹੋ ਬੋਲਿਓ ਨਾ ਪਾਪਾ ਜੀ ਦਾ ਕਹਿਣਾ ਮੰਨ ਲਿਓ ਮਾਂ ਕਹੂਗੀ ਤੇ ਇੰਦਾ ਨਾ ਬਿਲਕੁਲ ਅਮੀ ਜੀ ਫਿਰ ਇੱਕ ਚੀਜ਼ ਮਾਵਾ ਜਦੋਂ ਆਪਣੀ ਝੋਲੀ ਚ ਲੈਣੀ ਆ ਤੇ ਉਹਨਾਂ ਨੂੰ ਅੱਲਾ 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 ਇਸ ਤਰ੍ਹਾਂ ਕਹਿੰਦੇ ਹੁੰਦੇ ਸੀ ਲਾ ਇਲਾ ਅੱਲਾ ਅੱਲਾ ਉਹ ਬੱਚੇ ਵੀ ਅੱਲਾ ਅੱਲਾ ਕਰਦੇ ਸੀ ਅੱਲਾ ਅੱਲਾ ਕਰਦੇ ਸੀ ਅੱਜਕੱਲ ਬੇਬੀ ਸ਼ਟ ਡੂ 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 ਮਮਾ ਸ਼ਟ ਡੂ ਡੂ ਪਤਾ ਨਹੀਂ ਕੀ ਮਮਾ ਮੋਬਾਈਲ ਤੇ ਲੱਗੀ ਆ ਮਮਾ ਮੋਬਾਈਲ ਤੇ ਲੱਗੀ ਆ ਉਹ ਬੱਚੇ ਲੜਨ ਦੇ ਇੱਕ ਬੱਚਾ ਆ ਕੇ ਸ਼ਿਕਾਇਤ ਲਾਏਗਾ ਮਮਾ ਉਹ ਫਲਾਣੇ ਨੇ ਇਹ ਕੀਆ ਦਫਾ ਹੋ ਜਾ ਤੈਨੂੰ ਨਹੀਂ ਪਤਾ ਮੈਂ ਬਾਤ ਕਰ ਰਹੀ ਹਾਂ ਚਲੋ ਉਹ ਉਹ ਬੱਚਾ ਉਹ ਜਾ ਕੇ ਉਹ ਦੂਸਰੇ ਤੇ ਦੋ ਲਾਂਦਾ ਹੋ ਦੇ ਦੋ ਲਾਂਦਾ ਉਸਲੇ ਪਤਾ ਲੱਗਦਾ ਕਿ ਕਿਸੇ ਦਾ ਕੋਈ ਗੱਟਾ ਨਿਕਲਿਆ ਹੁੰਦਾ ਕਿਸੇ ਦਾ ਕੋਈ ਬਾਹ ਨਿਕਲੀ ਹੁੰਦੀ ਆ ਕਿਸੇ ਤੇ ਕੋਈ ਖੂਨ ਨਿਕਲਣ ਦੇ ਹੁੰਦਾ ਉਹ ਬੱਚਿਆਂ ਨੂੰ ਕੋਈ ਫਿਕਰ ਹੀ ਨਹੀਂ ਮਾਵਾਂ ਨੂੰ ਹੈਗੀ ਤੇ ਉਹ ਮਾਵਾਂ ਤੇ ਉਹ ਸੀਗੀਆਂ ਨੇ ਜਿਹੜੀਆਂ ਮਤਲਬ ਕਿ ਉਹ ਬੱਚਿਆਂ ਨੂੰ ਨਾਲ ਪਾਣਾ ਉਹਨਾਂ ਨੇ ਜੇ ਉੱਤੇ ਮੰਜੇ ਤੇ ਪਿਸ਼ਾਬ ਕਰ ਦੇਣਾ ਤੇ ਉਹ ਆਪ ਉਹਨਾਂ ਨੂੰ ਸੁੱਕੇ ਤੇ ਪਾ ਦੇਣਾ ਤੇ ਆਪ ਗਿੱਲੇ ਤੇ ਪਾ ਜਾਣਾ ਹਾਂਜੀ ਅੱਜ ਕੱਲ ਤਾਂ ਪੈਂਪਰ ਚੱਲ ਗਏ ਹਾਂਜੀ ਅੱਜ ਤਾਂ ਮਾਮਾ ਉਹ ਪੈਂਪਰਾਂ ਵਾਲਾ ਹੀ ਪਿਆਰ ਚੱਲ ਗਿਆ ਮਾਮਾ ਨੂੰ ਤਖਨੀਫੇ ਕੋਈ ਨਹੀਂ ਹੈਗੀ ਹਾਂਜੀ ਤੇ ਲੇਕਿਨ ਇਹ ਹੈ ਕਿ ਅੱਜ ਕੱਲ ਵੀ ਮਾਵਾ ਬੜੀਆਂ ਕੇਅਰ ਕਰਦੀਆਂ ਬੱਚਾ ਪਾਲਣਾ ਸੁੱਖਾ ਕੰਮ ਨਹੀਂ ਲੇਕਿਨ ਅਗਰ ਤੁਸੀਂ ਤਰਬੀਅਤ ਅੱਛੀ ਕਰੋਗੇ ਕੱਲ ਨੂੰ ਤੁਸੀਂ ਵੀ ਸਕੂਨ ਚ ਰਹੋਗੇ ਹਾਂ ਅੱਜ ਕੱਲ ਅਮੀ ਜੀ ਇੱਕ ਚੀਜ਼ ਹੋਰ ਹਾਂਜੀ ਇੱਥੇ ਅਗਰ ਕੋਈ ਮਹਿਮਾਨ ਆ ਜਾਂਦਾ ਨਾ ਬੱਚੇ ਕਹੀ ਆ ਉਹ ਐਸੇ ਸ਼ਰਾਰਤੀ ਆ ਉਹਨਾਂ ਨੇ ਮਹਿਮਾਨਾਂ ਦੀ ਹਿਆ ਵੀ ਨਹੀਂ ਕਰਨੀ ਨਹੀਂ ਕਰਨੀ ਨਹੀਂ ਕਰਨੀ ਉਹਨਾਂ ਨੇ ਸਮਾਂ ਸ਼ਰਾਰਤਾਂ ਕਰਨੀ ਹਾਂ ਸ਼ਰਾਰਤਾਂ ਕਰਨੀ ਤੇ ਔਰ ਜ਼ਬਾਨ ਬੱਚਿਆਂ ਦੇ ਸਾਹਮਣੇ ਕਿਸ ਤਰ੍ਹਾਂ ਦੀ ਯੂਜ਼ ਕਰਨੀ ਆ ਬੋਲਣ ਬੋਲਣਾ ਕਿਸ ਤਰੀਕੇ ਦਾ ਇਹ ਫਿਰ ਬੱਚਿਆਂ ਨੇ ਵੀ ਉਸੇ ਤਰੀਕੇ ਅੱਗੇ ਛੋਟੇ ਛੋਟੀਆਂ ਚੀਜ਼ਾਂ ਹੁੰਦੀਆਂ ਕਹਣਾ ਪੱਬੂ ਆ ਗਿਆ ਬੱਚੇ ਨੇ ਉੱਠਣ ਡਰ ਜਾਂਦੇ। ਹੁਣ ਕਹਿੰਦੇ ਪੱਬੂ ਦੀ ਐਸੀ ਦੀ ਤਸਵੀਰ ਉਹ ਪੱਬੂ। ਹੁਣ ਕਹਿੰਦੇ ਪੱਬੂ ਨੂੰ ਲਿਆਓ ਪੱਬੂ ਕਿੱਥੇ ਹੈ ਪੱਬੂ ਦੀ ਐਸੀ। ਪਹਿਲੇ ਕਹਿੰਦੇ ਸੀ ਪੱਬੂ ਆ ਗਿਆ ਕਿੱਧਰ? ਕਿੱਧਰ ਆ ਪੱਬੂ ਕਿੱਧਰ ਆ ਪੱਬੂ। ਹਾਂਜੀ। ਤੇ ਡਰ ਕੇ ਤਾਂ ਭੱਜ ਪੈਣਾ। ਹੁਣ ਕਹਿੰਦੇ ਕਿੱਧਰ ਹੈ ਪੱਬੂ ਕਿੱਧਰ ਹੈ? ਐਸੀ ਕਿਤਾਸੀ। ਬਲੇਰੋ ਕਹਿੰਦੇ। ਲਾ ਕੇ ਨਾ ਨਾ ਹੁੰਦੀਆਂ ਲੱਤਾਂ ਬੰਨ ਲਓ। ਠੀਕ ਆ ਜੀ। ਬਾਕੀ ਅੱਜ ਦਾ ਦਿਨ ਅਗਰ ਕਿਸੇ ਦੇ ਇੱਕ ਦੂਸਰੇ ਨਾਲ ਨਾਰਾਜ਼ਗੀ ਆ ਤੇ ਇੱਕ ਦੂਸਰੇ ਨੂੰ ਮaaf ਕਰੋ ਅੱਲਾਹ ਤਾਲਾ ਦੇਖੋ ਅਸੀਂ ਇੰਨੇ ਗੁਨਾਹ ਕਰ ਲਏ ਨੇ ਆ ਤੇ ਅੱਲਾਹ ਤਾਲਾ ਵੀ ਤੇ ਸਾਨੂੰ ਮaaf ਕਰ ਦਿੰਦਾ ਨਾ ਕੀ ਹੋ ਗਿਆ ਕੋਈ ਛੋਟੀ ਮੋਟੀ ਗੱਲ ਹੋ ਜਾਂਦੀ ਆ ਕੀ ਕਹਿੰਦੇ ਹੁੰਦੇ ਆ ਅਮੀ ਪੰਜਾਬੀ ਚ ਕਹਿੰਦੇ ਆ ਕਿ ਜਿੱਥੇ ਦੋ ਬਰਤਨ ਹੋਣ ਤੇ ਆਪਸ ਵਿੱਚ ਵੱਜ ਕੇ ਆਵਾਜ਼ ਆ ਹੀ ਜਾਂਦੀ ਆ ਖਲਖਲ ਇਹ ਵੀ ਹੁਸਨ ਆ ਲੜਾਈਆਂ ਪਿਆਰ ਮੁਹੱਬਤ ਇੱਕ ਦੂਸਰੇ ਦੇ ਨਾਲ ਸ਼ਿਕਵੇ ਸ਼ਿਕਾਇਤਾਂ ਇਹ ਵੀ ਇੱਕ ਪਿਆਰ ਆ ਜ਼ਿੰਦਗੀ ਦਾ ਪਹਿਲੇ ਵਕਤਾਂ ਨੂੰ ਹੁੰਦਾ ਸੀ ਕਿਤੇ ਵਿਆਹ ਹੋਣਾ ਨਾ ਦੇ ਜਿਹੜਾ ਸਭ ਤੋਂ ਪਹਿਲੇ ਨਾਰਾਜ਼ ਹੋਣਾ ਬਾਕੀਆਂ ਦਾ ਬਾਅਦ ਵਿੱਚ ਸੋਚਣਾ ਉਹਦੇ ਬਾਰੇ ਯਾਰ ਉਹਦਾ ਕੀ ਕਰੀਏ ਕਿਹੜੇ ਬੰਦੇ ਨੂੰ ਪਹਿਲੇ ਹਾਂ ਚੱਕ ਕੇ ਲੈ ਆਣਾ ਅਮਜੀ ਪਹਿਲੇ ਸਭ ਤੋਂ ਉਸ ਬੰਦੇ ਦਾ ਜਾਣਨ ਵਾਲਾ ਲੱਭਣਾ ਹਾਂਜੀ ਔਰ ਜਾਣਨ ਵਾਲਾ ਵੀ ਕੀ ਕਿਸੇ ਬਜ਼ੁਰਗ ਨੂੰ ਚੂਜ਼ ਕਰਨਾ ਕਿ ਬਜ਼ੁਰਗਾਂ ਦੀ ਗੱਲ ਨਹੀਂ ਮੋੜ ਸਕਦਾ ਹਾਂ ਬਜ਼ੁਰਗਾਂ ਦੀ ਗੱਲ ਹੋਰ ਤੁਸੀਂ ਬਜ਼ੁਰਗਾਂ ਨੂੰ ਭੇਜੋ ਤੇ ਸਹੀ ਅਗਲੇ ਹਾਂਜੀ ਉਹ ਪਹਿਲੀ ਤੇ ਗੱਲ ਆ ਬਜ਼ੁਰਗਾਂ ਨੂੰ ਉਹਨਾਂ ਨੇ ਭੇਜਣਾ ਹੀ ਨਹੀਂ ਉਹਨੇ ਕਹਣਾ ਬਾਬਾ ਤੂੰ ਕੀ ਕਰਨਾ ਜਾ ਕੇ ਤੇਰੀ ਕਿਹੜਾ ਕਿਸੇ ਨੇ ਸੁਣਨੀ ਹੋਰ ਫਾਸਟ ਹੋ ਗਿਆ ਨਾ ਬਾਬਾ ਬਹਿ ਜਾ ਤੈਨੂੰ ਬੜਾ ਪਤਾ ਲੱਗਦਾ ਉਦੋਂ ਉਹ ਵੀ ਉਹਨਾਂ ਨੇ ਹਿਆ ਕਰਨੀ ਯਾਰ ਇਹਨਾਂ ਦਾ ਬਜ਼ੁਰਗ ਆਇਆ ਜੋ ਮਰਜ਼ੀ ਹੋ ਜਵੇ ਯਾਰ ਬਾਬਾ ਚਾਚਾ ਜੀ ਤਾਇਆ ਜੀ ਤੁਸੀਂ ਆ ਗਏ ਹਾਂ ਤੇ ਨਾਲੇ ਸ਼ਿਕਵੇ ਸ਼ਿਕਾਇਤਾਂ ਵੀ ਕਰ ਰਹੇ ਨੇ ਤਾਇਆ ਜੀ ਤੁਸੀਂ ਆ ਗਏ ਹਾਂ ਤੇ ਅਸੀਂ ਤੁਹਾਡੇ ਮੁੰਡੇ ਤੇ ਵਿਆਹ ਤੇ ਚੜ ਜਾਂਦੇ ਹਾਂ ਪਹੁੰਚਦੇ ਬਾਅਦ ਨਹੀਂ ਤਾਂ ਅਸੀਂ ਜਾਣਾ ਨਹੀਂ ਸੀ ਨਹੀਂ ਨਹੀਂ ਮੇ ਤੁਸੀਂ ਭਾਈ ਆ ਪੱਗ ਨਾ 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 ਪੱਗ ਨਾ ਲਾਓ ਪੱਗ ਦਾ ਬੜਾ ਹਯਾ ਹਾਂ ਜੀ ਆ ਜਾ ਬਜ਼ੁਰਗਾਂ ਦੀ ਇੱਜ਼ਤ ਨਹੀਂ ਰਹੀ ਹੈਗੀ ਇਸੇ ਵਾਸਤੇ ਮੈਂ ਕਹਿੰਦਾ ਕਿ ਬਜ਼ੁਰਗਾਂ ਦੀ ਯਾ ਕਰੋ ਇਹਨਾਂ ਦੀ ਵੈਲਿਊ ਬਣਾਓ ਬਹੁਤ ਸਾਰੀਆਂ ਲੜਾਈਆਂ ਝਗੜੇ ਕਤਲੋ ਗਰਤ ਸਾਰਾ ਕੁਝ ਖਤਮ ਹੋ ਜਾਏਗਾ ਤੁਹਾਡੇ ਬੱਚੇ ਵੀ ਤੁਹਾਡੀ ਯਾ ਕਰਨਗੇ ਹਾਂ ਜੀ ਹਾਂ ਜੀ ਪਹਿਲੇ ਅਮੀ ਜ਼ਮਾਨੇ ਚ ਹੁੰਦਾ ਸੀ ਕਿ ਬਜ਼ੁਰਗਾਂ ਦੇ ਜਾ ਕੇ ਅਸੀਂ ਨਾ ਪੈਤਾਂ ਚ ਬਹਿ ਜਾਣਾ ਉਹਨਾਂ ਦੀਆਂ ਗੱਲਾਂ ਸੁਣਨੀਆਂ ਹੋਰ ਮਜ਼ਾ ਆਂਦਾ ਸੀਗਾ ਮਜ਼ਾ ਆਂਦਾ ਸੀ ਤੇ ਉਹ ਉਹਨਾਂ ਦੀਆਂ ਕਹਾਣੀਆਂ ਸੁਣਨੀਆਂ ਉਹਨਾਂ ਨੇ ਜਦੋਂ ਗੱਲਾਂ ਸੁਣਾਣੀਆਂ ਹੋਰ ਸਿੱਖਣੀਆਂ ਉਹੀ ਅਸੀਂ ਸਿੱਖਿਆ ਹੋਈਆਂ ਤੇ ਅੱਜ ਕੱਲ ਕੁਛ ਅਗਰ ਥੋੜਾ ਬਹੁਤਾ ਸਾਡੀ ਅੱਖ ਚ ਹਯਾ ਆ ਸਾਨੂੰ ਕੋਈ ਬਜ਼ੁਰਗਾਂ ਦੀਆਂ ਗੱਲਾਂ ਯਾਦ ਆ ਤੇ ਅਸੀਂ ਬਜ਼ੁਰਗਾਂ ਦੇ ਕੋਲ ਬੈਠੇ ਤੁਸੀਂ ਸਾਨੂੰ ਸਿਖਾਇਆ ਸਹੀ ਗਾ ਤੇ ਅਗਰ ਅਸੀਂ ਵੀ ਚਾਹਨੇ ਆ ਕਿ ਸਾਡੋਂ ਵੀ ਕੋਈ ਅਸੀਂ ਵੀ ਬਜ਼ੁਰਗ ਹੋਣਾ ਆ ਬਲਕਿ ਅੱਤੇ ਤਾਂ ਹੋ ਗਏ ਆ ਹਾਂਜੀ ਤੇ ਅਗਰ ਜਾਣਦੇ ਆ ਕਿ ਸਾਡੀ ਕੋਈ ਇੱਜ਼ਤ ਕਰੇ ਤੇ ਫਿਰ ਸਾਨੂੰ ਬੱਚਿਆਂ ਨੂੰ ਹੋਣ ਤੋਂ ਟ੍ਰੇਨਿੰਗ ਦੇਣੀ ਸ਼ੁਰੂ ਕਰ ਕਰ ਦੇਣੀ ਚਾਹੀਦੀ ਅਗਰ ਚਾਹਣੇ ਕਿ ਅਸੀਂ ਵੀ ਇੱਕ ਨੁਕਰੇ ਤੇ ਲੱਗ ਕੇ ਬੈਠਾਂਗੇ ਹਾਂਜੀ ਤੇ ਫਿਰ ਬੱਚਿਆਂ ਨੂੰ ਜੋ ਮਰਜ਼ੀ ਕਰਦੇ ਕਰਦੇ ਰਹਿਣਾ ਸਾਡੇ ਵਾਸਤੇ ਸਹੂਲਤ ਬੜੀ ਬਣ ਗਈ ਕਿ ਜਿਹਨੇ ਪਾਕਿਸਤਾਨ ਬਣਾਇਆ ਸ਼ਹੀਦ ਹੋ ਕੇ ਸਾਡੇ ਨਾਨੀ ਨਾਨੇ ਵਿੱਚ ਸਾਰੇ ਖੂਹਾਂ ਦੇ ਵਿੱਚ ਔਰਤਾਂ ਨੇ ਸ਼ਾਲਾ ਮਾਰ ਦਿੱਤੀ ਬੇਸ਼ਕੀ ਇਸ ਤਾਂ ਬਚਾਂਦੀਆਂ ਹੋਈਆਂ ਨੇ ਔਰਤਾਂ ਨੇ ਸ਼ਾਲਾ ਮਾਰ ਦਿੱਤੀਆਂ ਜਦ ਪਾਕਿਸਤਾਨ ਬਣਿਆ ਜਾਨ ਗੁਆਈ ਜਾਨ ਗੁਆਈ ਇਸ ਪਾਕਿਸਤਾਨ ਦੀ ਖਾਤਰ ਇਸ ਕਲਮੇ ਦੀ ਖਾਤਰ ਇਸ ਦੀਨ ਦੀ ਖਾਤਰ ਇਸ ਈਮਾਨ ਦੀ ਖਾਤਰ ਜਿਹੜਾ ਬੱਚਾ ਲਾ ਇਲਾਹ ਪੜਦਾ ਸੀ ਉਹਨੂੰ ਕਹਿੰਦੇ ਸੀ ਹੁਣ ਇਹ ਤਾਂ ਲਾ ਇਲਾਹ ਪੜਨ ਨਾ ਪਿਆ ਸਾਨੂੰ ਪੜਨ ਨਹੀਂ ਦੇਣਾ ਹਾਂਜੀ ਸਾਡੇ ਵਾਸਤੇ ਖੁੱਲ ਹੋ ਗਈ ਇਸਲਾਮ ਨੂੰ ਤੁਸੀਂ ਅਗਰ ਇਹ ਇਹ ਪਾਕਿਸਤਾਨ ਦੇਖੋ ਉੱਥੇ ਵੀ ਤਾਂ ਰੋਟੀ ਖਾ ਰਹੇ ਸੀ ਸਾਰਾ ਕੁਝ ਸੀ ਸਾਰਾ ਕੁਝ ਮਿਲਦਾ ਸੀ ਇਹ ਕਿਸ ਵਾਸਤੇ ਸਿਰਫ دین ਦੀ ਖਾਤਰ ਇਸਲਾਮ ਦੀ ਖਾਤਰ ਆਪਣੇ ਨਮਾਜ਼ ਦੀ ਖਾਤਰ ਕਲਮੇ ਦੀ ਖਾਤਰ ਹਾਂਜੀ ਹਾਂਜੀ ਆਪਣੇ ਨਬੀ ਪਾਸ ਸੱਲਮ ਦਾ دین ਅੱਗੇ ਵਧਾਉਣ ਦੀ ਖਾਤਰ ਆਪਣੇ ਅੱਲਾਹ ਤਾਲਾ ਨੂੰ ਰਾਜ਼ੀ ਕਰਨੇ ਦੀ ਖਾਤਰ ਜਿਨ੍ਹਾਂ ਨੇ ਆਪਣੇ ਬੱਚੇ ਗੁਆਏ ਆਪਣੀਆਂ ਜਾਇਦਾਦਾਂ ਜ਼ਮੀਨਾਂ ਗੁਆਈਆਂ ਜਵਾਨ ਔਰਤਾਂ ਨੇ ਆਪਣੀ ਇੱਜ਼ਤ ਬਚਾਣ ਦੀ ਖਾਤਰ ਦੀਨ ਦੀ ਖਾਤਰ ਖੂਹਾਂ 'ਚ ਛਾਲਾ ਮਾਰੀਆਂ ਪਾਕਿਸਤਾਨ ਬਣਾਇਆ ਅੱਜ ਪਾਕਿਸਤਾਨ 'ਚ ਆ ਕੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੱਲ ਗਏ ਆਂ ਤੇ ਸ਼ਬਰਾਤ ਦਾ ਦੇਣ ਤੇ ਪੰਜਾਬੀ ਦੇ ਵਿੱਚ ਤਾਂ ਸ਼ਬਰਾਤ ਹੀ ਅਸੀਂ ਕਹਿੰਨੇ ਸ਼ਬੇ ਭਰਾਤ ਹਾਂਜੀ ਤੇ ਜਿੰਨੇ ਵੀ ਸਾਰੇ ਦੋਸਤ ਆ ਯਾਰ ਅਗਰ ਸਾਡੇ ਕੋਲੋਂ ਵੀ ਕੋਈ ਗਲਤੀ ਹੋ ਗਈ ਆ ਸਾਡੀ ਕਿਤੇ ਸਾਡੀ ਕੋਈ ਗੱਲ ਬੁਰੀ ਲੱਗੀ ਹੋਵੇ ਤਾਂ ਅਸੀਂ ਵੀ ਹੱਥ ਜੋੜ ਕੇ ਭਾਈ ਮਾਫੀ ਮੰਗਦੇ ਆਂ ਤੇ ਤੁਸੀਂ ਵੀ ਆਪਣੇ ਭਰਾਵਾਂ ਨੂੰ ਭੈਣਾਂ ਨੂੰ ਯਾਰਾਂ ਦੋਸਤਾਂ ਨੂੰ ਔਰ ਬਜ਼ੁਰਗਾਂ ਨੂੰ ਖਾਸ ਸਤਿ ਜਿਨ੍ਹਾਂ ਨਾਲ ਤੁਹਾਡੀ ਨਰਾਜ਼ਗੀ ਨਹੀਂ ਬਾਅਦ ਵਫਾ ਐਸਾ ਹੁੰਦਾ ਕਿ ਅਸੀਂ ਕਹਿੰਨੇ ਆ ਮਾਂ ਜੀ ਨੂੰ ਮੈਂ ਕੋਈ ਗੱਲ ਕਹਿ ਦਾਂਗਾ ਨਾ ਮਾਂ ਜੀ ਨੇ ਉਸ ਟਾਈਮ ਦਿਲ ਤੇ ਨਹੀਂ ਲੈਣੀ ਹੈ ਲੇਕਿਨ ਅੱਲਾਹ ਤਾਲਾ ਉਹ ਲਿਖ ਲੈਂਦਾ ਅੱਲਾਹ ਤਾਲਾ ਆਪਣੇ ਫਰਿਸ਼ਤੇ ਨੂੰ ਕਹਿੰਦਾ ਕਿ ਇਹਨੇ ਗੁਨਾਹ ਕੀਤਾ ਹੈ ਆਪਣੇ ਮਾਂ ਪਿਓ ਦੇ ਬਜ਼ੁਰਗਾਂ ਦੇ ਅੱਗੇ ਬੋਲਿਆ ਇਹਦਾ ਨਾ ਲਿਖੋ ਤੇ ਜੇ ਤੁਸੀਂ ਹੁਣੇ ਜੀਂਦੇ ਆ ਇਹਨਾਂ ਦੇ ਜਾ ਕੇ ਪੈਰਾਂ 'ਚ ਡਿਗੋ ਸਭ ਤੋਂ ਪਹਿਲੇ ਤੇ ਕਿ ਅੱਬਾ ਜੀ ਅਮਾ ਜੀ ਦਾਦਾ ਜੀ ਦਾਦੀ ਜੀ ਅਸੀਂ ਤੁਹਾਡੇ ਨਾਲ ਬਤਮੀਜ਼ੀ ਨਾ ਬੋਲੇ ਆ। ਲਿਹਾਜ਼ਾ ਆਵਰੇ ਦਿਨਾਂ ਦਾ ਦੇਣਾ ਤੇ ਸਾਨੂੰ ਮਾਫ ਕਰਨਾ। ਮਾਫ ਕਰ ਲਓ। ਤੇ ਇਹਨਾਂ ਦੀ ਦੁਆਵਾਂ ਲਓ। ਅੱਲਾਹ ਤਾਲਾ ਤੁਹਾਡੇ ਸਾਰੇ ਚਿੱਠੇ ਤਾਰ ਦੇਗਾ ਔਰ ਹਾਂਜੀ। ਬਹੁਤ ਜ਼ਿਆਦਾ ਇਹ ਪੁੱਤ ਹੈ ਮੁਸਲਮਾਨ ਦੀ ਗੱਲ। ਮੁਸਲਮਾਨ ਜਿਹੜਾ ਨਾ ਉਹਦਾ ਇਮਾਨ ਕਾਇਮ ਹੋਣਾ ਚਾਹੀਦਾ। ਦੀਨ ਹੀ ਸਾਡਾ ਮੁਹੱਬਤਾਂ ਵੰਡਣ ਵਾਲਾ ਇੱਕ ਦੂਸਰੇ ਨਾਲ ਮੁਹੱਬਤਾਂ ਵੰਡੋ। ਬਦਲੇ ਦਾ ਕੰਮ ਜਿਹੜਾ ਨਾ ਇਹ ਨਹੀਂ ਸਹੀ ਹੈਗਾ। ਤੇ ਬਾਕੀ ਖੁਸ਼ ਰਹੋ, ਆਬਾਦ ਰਹੋ। ਅਗਰ ਸਾਡੀ ਵੀਡੀਓ ਚੰਗੀ ਲੱਗੀ ਆ ਤੇ ਆਪਣੇ ਯਾਰਾਂ ਦੋਸਤਾਂ ਨਾਲ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰੋ ਤੁਹਾਡੇ سپورਟ ਦੀ ਜ਼ਰੂਰਤ ਹੈ ਸਿਰਫ ਇਸ ਵਾਸਤੇ ਕਿ ਅਸੀਂ ਇੱਕ ਚੇਂਜ ਲਿਆਉਣਾ ਚਾ ਰਹੇ ਹਾਂ ਕਿ ਆ ਸੋਸ਼ਲ ਮੀਡੀਆ ਤੇ ਜੋ ਗੰਦ ਬੜਾ ਚੱਲਣ ਡਿਆ ਆ ਇਹ ਖਤਮ ਹੋ ਕੇ ਲੋਕ ਇਦਾਂ ਦੀਆਂ ਚੀਜ਼ਾਂ ਅਪਲੋਡ ਕਰਨ ਔਰ ਲੋਕਾਂ ਕੋਲ ਬਹੁਤ ਜ਼ਿਆਦਾ ਨਾਲੇਜ ਆ ਸਿਰਫ ਸਾਡੇ ਕੋਲ ਨਹੀਂ ਅਸੀਂ ਤੇ ਕੁਝ ਵੀ ਨਹੀਂ ਆਟੇ ਜ ਨਮਕ ਵੀ ਨਹੀਂ ਹੈਗੇ ਤੇ ਉਹ ਸਾਰਾ ਸ਼ੇਅਰ ਕਰ ਸਕਦੇ ਇਦਾਂ ਦੀਆਂ ਵੀਡੀਓ ਬਣਾਓ ਔਰ ਇਦਾਂ ਦੀਆਂ ਵੀਡੀਓ ਨੂੰ ਲਾਈਕ ਕਰੋ ਬਾਕੀ ਅੱਲਾਹ ਤਾਲਾ ਤੁਹਾਨੂੰ ਸਭ ਨੂੰ ਬਹੁਤ ਮੈਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਅੱਖਾਂ ਦੀ ਨਜ਼ਰ ਮੇਰੀ ਹੈ ਨੀਂਗੀ ਛੋਟੀ ਫੜ ਕੇ ਮੈਂ ਆਈ ਆ ਮੈਨੂੰ ਸ਼ੌਕ ਨਹੀਂ ਵੀਡੀਓ ਬਣਾਉਣ ਦਾ ਸਿਰਫ ਮੈਂ ਆਪਣੇ ਬੱਚਿਆਂ ਨੂੰ ਬੱਚੀਆਂ ਨੂੰ ਬੱਚੀਆਂ ਦੀ ਵਿਫਾਜਤ ਕਰੋ ਕਿ ਮੈਂ ਤੁਹਾਨੂੰ ਦੱਸਣ ਆਈ ਆ ਕਿ ਸਲਾਮ ਫਲਾਓ ਤੇ ਅੱچھے ਕੰਮ ਕਰੋ ਬੱਚਿਆਂ ਨਾਲ ਪਿਆਰ ਕਰੋ ਤੇ ਇਨਾ ਪਿਆਰ ਕਰੋ ਜੇ ਨੇ ਸਾਡੀ ਇਹ ਵੀਡੀਓ ਅੱਛੀ ਲੱਗੀ ਆ ਤੇ ਤੁਸੀਂ ਨਾ ਫੋਲੋ ਵੀ ਕਰੋ లైక్ ਵੀ ਕਰੋ లైక్ ਵੀ ਕਰੋ కామెంట్ ਵੀ కరో కామెంట్ ਵੀ కరో సబ్స్క్రైబ్ ਵੀ కరో ਸਾਡਾ ਚੈਨਲ ਆ ਉਹਦੇ ਪਰ ਵੀ ਜਾਓ ਸਬਸਕ੍ਰਾਈਬ ਕਰੋ ਜੀ ਆਰਜੀ ਉਮਰ ਗੁੱਜਰ ਸਾਡਾ ਚੈਨਲ ਆ ਜੀ ਹਾਂਜੀ ਤੇ ਇਹ ਸਾਡੀ ਵੀਡੀਓ ਜਿੱਥੇ ਜਿੱਥੇ ਤੇ ਵੀ ਪਹੁੰਚਦੀ ਆ ਅੱਜ ਉਥੇ ਉਥੇ ਤੇ ਪਹਚਾਦੋ ਦੂਰ ਦੂਰ ਤੇ ਪਹਚਾਦੋ ਅੱਜ ਅੱਜ ਜ਼ਰੂਰ ਪਹਚਾਵੋ ਕਿ ਹਰ ਕਿਸੇ ਨੂੰ ਇਹ ਪੈਗਾਮ ਪਹੁੰਚ ਜਾਵੇ ਤੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਬਰਾਏ ਮਿਹਰਮਾਨੀ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਟੈਂ ਮ ਗੁਜਰਿਆ ਮੁਰਕੇ ਹੱਥ ਨਹੀਂ ਆਉਂਦਾ ਬੱਚੇ ਬਿਲਕੁਲ ਇਹ ਫਸਲ ਆ ਜਿਹੜੀ ਇਹ ਤੁਸੀਂ ਇਹ ਵੱਡੀ ਹੋਣੀ ਆ ਤੇ ਇਹਨੇ ਤੁਹਾਨੂੰ ਫਾਇਦਾ ਦੇਣਾ ਤੇ ਬਾਕੀ ਅੱਲਾਹ ਤਾਲਾ ਤੁਹਾਨੂੰ ਸਾਰਿਆਂ ਨੂੰ ਆਪਣੇ ਮਾਂ ਬਾਪ ਦੀ ਇੱਜ਼ਤ ਕਰਨ ਦੀ ਤੋਫੀਕ ਦੇਵੇ ਜੀ ਖੁਸ਼ ਰਹੋ ਆਬਾਦ ਰਹੋ ਅੱਲਾਹ ਹਾਫਿਜ਼